ਆਸ਼ੀਰਵਾਦ ਸਦਕਾ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹਾਂ ਔਰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਮਾਜ ਔਰ ਆਪਣੇ ਦੇਸ਼ ਔਰ ਆਪਣੇ ਇਲਾਕੇ ਦੀ ਸੇਵਾ ਕਰਨੀ ਆ। ਇਸ ਕਰਕੇ ਮੇਰਾ ਅੱਜ ਇਹਨਾਂ ਨੂੰ ਜਿਹੜਾ ਮੇਰਾ ਬਰਥਡੇ ਆ, ਉਹ ਸੇਵਾ ਦੇ ਲੇਖੇ ਹੀ ਲੱਗੇ, ਉਹਦੇ ਵਿੱਚ ਹੀ ਸਾਰੇ ਸਮਾਜ ਦਾ ਭਲਾ ਵਾ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ। ਅਸੀਂ ਸ਼ਾਹਪੁਰ ਰੋਡ ਤੇ ਰਹਿੰਦੇ ਹਾਂ। ਸ਼ਾਹਪੁਰ ਰੋਡ ਤੇ ਸਾਡਾ ਛੋਟਾ ਭਰਾ ਰਹਿੰਦਾ। ਇਹਦੇ ਡੈਡੀ, ਇਹਦੇ ਦਾਦਾ ਜੀ, ਮੇਰੇ ਡੈਡੀ ਔਰ ਇਹਦੇ ਦਾਦਾ ਜੀ ਯਾਰ ਦੋਸਤ ਸੀ ਔਰ ਇਕੱਠੇ ਹੀ ਰਹੇ ਹੁਣ ਤੱਕ। ਔਰ ਇਹਨਾਂ ਦਾ ਜਿਹੜਾ ਪਰਿਵਾਰ ਹੈ, ਉਹ ਸ਼ੁਰੂ ਤੋਂ ਸੇਵਾ ਕਰਦਾ ਆਇਆ ਹੈ ਔਰ ਕਰਦਾ ਰਹੇਗਾ।
ਪਿਆਰ ਨਾਲ ਲੋਕੀ ਬੋਬੀ ਧਵਨ ਕਹਿੰਦੇ ਆ ਜੀ। ਹਾਂਜੀ, ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ, ਸਾਡੇ ਦਿਲਾਂ ਦੀ ਜਾਨ, ਪੰਜਾਬ ਦੀ ਸ਼ਾਨ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਅੱਜ ਜਨਮ ਦਿਨ ਹੈ। ਅਸੀਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇਹੀ ਕਾਮਨਾ ਕਰਦੇ ਹਾਂ, ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਲੰਬੀ ਉਮਰਾਂ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਲੀ ਦੁਆ ਜੀ। ਅੱਜ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦਾ ਜਨਮ ਦਿਨ ਹੈ ਜੀ ਤੇ ਸਾਰੇ ਭਰਾ ਰਲ ਮਿਲ ਕੇ ਅੱਜ ਉਹਨਾਂ ਨੂੰ ਹੈਪੀ ਬਰਥਡੇ ਦਾ ਵਿਸ਼ ਕਰਨ ਵਾਸਤੇ ਆਏ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਹਮੇਸ਼ਾ ਉਹਨਾਂ ਦੀ ਚੜ੍ਹਦੀ ਕਲਾ ਰਵੇ ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਤਰੱਕੀ ਹੋਵੇ।
ਅੱਜ ਇਹਨਾਂ ਦਾ ਜਨਮ ਦਿਨ, ਇਹਨਾਂ ਨੂੰ ਮੁਬਾਰਕਾਂ ਦੇਣ ਆਏ। ਬਹੁਤ ਬਹੁਤ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਹੀ ਰੱਖੇ। ਵਧੀਆ ਤੇ ਨੇਕ ਇਨਸਾਨ ਨੇ। ਇਹ ਐਮਐਲਏ ਨਹੀਂ ਹੈਗੇ, ਇਹ ਇਲਾਕੇ ਦੇ ਸੇਵਾਦਾਰ ਨੇ ਸਾਡੇ, ਮਤਲਬ ਸੇਵਾ ਹੀ ਕਰਦਾ ਆ ਰਹੇ ਨੇ। ਔਰ ਇਹ ਪਹਿਲਾ ਇਲਾਕੇ ਨੂੰ ਐਮਐਲਏ ਇਹ ਉਹ ਮਿਲਿਆ ਜਿਹੜਾ ਇਲਾਕੇ ਦੀ ਸੇਵਾ ਲਈ ਹਰ ਦੇਖੋ ਜਨਮ ਦਿਨ ਹੈ, ਦਫ਼ਤਰ ਤੇ ਹਾਜ਼ਰ ਹੈ, ਕੰਮ ਲਈ ਹਾਜ਼ਰ ਹੈ, ਪਬਲਿਕ ਲਈ ਹਾਜ਼ਰ ਹੈ। ਠੀਕ ਹੈ, ਔਰ ਲੋਕਾਂ ਨੂੰ ਬਹੁਤ ਖੁਸ਼ੀ ਉਹਨਾਂ ਦੇ ਜਨਮ ਦਿਨ ਦੀ।